ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਜੈ ਹਿੰਦ। ਮੈਂ ਹਾਂ ਤੁਹਾਡਾ dalvir Dosanjh ਤੇ ਤੁਸੀਂ ਦੇਖ ਰਹੇ ਹੋ d d punjab news. ਤੇ ਦੋਸਤੋ, ਅੱਜ ਮੈਂ ਜਿੱਥੇ ਖੜਾ ਹੋਇਆ ਹਾਂ, ਇਹ ਹੈ ਹਰਿਆਣਾ ਕਸਬਾ ਔਰ ਜ਼ਿਲ੍ਹਾ hoshiarpur ਦਾ ਹਰਿਆਣਾ ਕਸਬਾ ਹੈ। ਬਹੁਤ ਵੱਡਾ ਟਾਊਨ ਹੈ ਔਰ ਇੱਥੇ ਜਿਹੜੀ ਸੜਕ ਜਾਂਦੀ ਹੈ hoshiarpur ਤੋਂ ਪਠਾਨਕੋਟ ਵਾਲੀ, ਔਰ ਇਹਦੇ ਤੇ ਬਹੁਤ ਰਸ਼ ਰਹਿੰਦਾ ਹੈ। ਤਾਂ ਉਸ ਸਮੇਂ ਬੜੀ ਹੱਲਾ ਗੁੱਲਾ ਹੋ ਗਿਆ ਜਦੋਂ ਈਓ ਮਦਨ ਲਾਲ ਨੇ ਜਿਹੜਾ ਹੈ ਕਿ ਅਨਅਧਾਰਤ ਜਿਹੜੇ ਲੋਕਾਂ ਨੇ ਰੇਹੜੀਆਂ ਲਾਈਆਂ ਹੋਈਆਂ ਨੇ, ਖੋਖੇ ਲਾਏ ਹੋਏ ਨੇ ਔਰ ਜਿਹੜੀ ਆਪਣੀ ਦੁਕਾਨਾਂ ਤੋਂ ਬਾਹਰ ਸਮਾਨ ਰੱਖਿਆ ਹੋਇਆ ਹੈ, ਉਹਨੂੰ ਚੁਕਾਉਣ ਲਈ ਮੌਕੇ ਤੇ ਹੀ ਜਿਹੜਾ ਸਾਰਾ ਕੰਮ ਕੀਤਾ ਗਿਆ ਔਰ ਇੱਕਦਮ ਹੱਲਾ ਗੁੱਲਾ ਮਚ ਗਿਆ ਸਾਰੀ ਮਾਰਕੀਟ ਦੇ ਵਿੱਚ। ਔਰ ਪਹਿਲੀ ਵਾਰੀ ਇਹੋ ਜਿਹਾ ਕੰਮ ਜਿਹੜਾ ਹਰਿਆਣੇ ਵਿੱਚ ਹੋਇਆ। ਲੋਕਾਂ ਵੱਲੋਂ ਕਹਿਣਾ ਹੈ ਕਿ 25 ਸਾਲਾਂ ਦੇ ਵਿੱਚ ਵੀ ਅਸੀਂ ਕਦੇ ਨਹੀਂ ਇਸ ਤਰ੍ਹਾਂ ਦੇਖਿਆ ਵੀ ਇਹ ਮੌਕੇ ਦੇ ਉੱਤੇ ਹੀ ਜਿਹੜਾ ਸਾਰਾ ਸਮਾਨ ਚੁਕਾਇਆ ਗਿਆ ਔਰ ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ। ਪਹਿਲਾਂ ਵਾਰਨਿੰਗ ਦਿੱਤੀ ਗਈ ਸੀ ਵੀ ਤੁਸੀਂ ਆਪਣਾ ਸਮਾਨ ਚੱਕ ਲਓ, ਪਰ ਜਿਨ੍ਹਾਂ ਨੇ ਨਹੀਂ ਚੱਕਿਆ ਤੇ ਉਹਨਾਂ ਨੂੰ ਫਿਰ ਈਓ ਸਾਹਿਬ ਨੇ ਮੌਕੇ ਤੇ ਆ ਕੇ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹ ਜਿਹੜਾ ਸਾਰਾ ਸਮਾਨ ਜਿਹੜਾ ਹੈ ਉਹ ਚੱਕ ਦਿੱਤਾ। ਇਲਾਕੇ ਦੇ ਦੁਕਾਨਦਾਰਾਂ ਵੱਲੋਂ ਵੀ ਰੋਸ ਪ੍ਰਗਟ ਕੀਤਾ ਗਿਆ ਕਿ ਉਹਨਾਂ ਨਾਲ ਧੱਕਾ ਹੋ ਰਿਹਾ ਹੈ। ਤੋ ਜੋ ਪ੍ਰਸ਼ਾਸਨ ਹੈ, ਪ੍ਰਸ਼ਾਸਨ ਕਹਿੰਦਾ ਹੈ ਨਹੀਂ ਜੀ, ਇਹ ਸਰਕਾਰੀ ਜਗ੍ਹਾ ਹੈ ਔਰ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ ਇੱਥੋਂ ਲੰਘਣ ਵਾਸਤੇ ਔਰ ਲੋਕ ਬੜੇ ਪਰੇਸ਼ਾਨ ਹੁੰਦੇ ਨੇ। ਦੋਨੋਂ ਪਾਰਟੀਆਂ ਜਿਹੜੀਆਂ ਨੇ ਆਪਸ ਵਿੱਚ ਜਿਹੜੀਆਂ ਗੱਲਾਂ ਬਾਤਾਂ ਕਰਦੇ ਆ। ਕੋਈ ਕਹਿ ਰਿਹਾ ਹੈ ਕਿ ਮੇਰਾ ਇੱਥੇ ਤੱਕ ਮੇਰੀ ਜਗ੍ਹਾ ਬਣਦੀ ਹੈ, ਤੋ ਜੋ ਪ੍ਰਸ਼ਾਸਨ ਹੈ ਉਹ ਕਹਿੰਦਾ ਹੈ ਸਰਕਾਰੀ ਜਗ੍ਹਾ ਜਿਹੜੀ ਹੈ ਨਾਲਿਆਂ ਦੇ ਉੱਤੇ ਸਰਕਾਰੀ ਜਗ੍ਹਾ ਜਿਹੜੀ ਹੈ ਉਹ ਨਾਲਿਆਂ ਦੀ ਸਰਕਾਰੀ ਜਗ੍ਹਾ ਹੁੰਦੀ ਹੈ। ਤੋ ਜੋ ਦੁਕਾਨਦਾਰ ਨੇ ਉਹਨਾਂ ਨੇ ਆਪਣੀ ਦੁਕਾਨ ਨੂੰ ਵਧਾਉਣ ਵਾਸਤੇ, ਆਪਣੀ ਦੁਕਾਨ ਦੀ ਮਸ਼ਹੂਰੀ ਵਾਸਤੇ ਬਾਹਰ ਸਮਾਨ ਜਿਹੜਾ ਹੈ ਉਹ ਲਾਇਆ ਹੁੰਦਾ ਹੈ। ਤੋ ਇਹਨਾਂ ਨੇ ਈਓ ਸਾਹਿਬ ਨੇ ਜਿਹੜਾ ਹੈਗਾ ਸਾਰਿਆਂ ਨੂੰ ਵਾਰਨਿੰਗ ਦਿੱਤੀ ਹੈ ਕਿ ਅੱਜ ਤੋਂ ਬਾਅਦ ਇਹੋ ਜਿਹਾ ਕੰਮ ਬਿਲਕੁਲ ਨਹੀਂ ਕਰਨਾ ਹੈ, ਨਹੀਂ ਤਾਂ ਜੇਸੀਬੀ ਦੇ ਨਾਲ ਇਹ ਜਿਹੜੀ ਸਾਰਾ ਸਮਾਨ ਚੱਕ ਕੇ ਜਿਹੜਾ ਡੰਪ ਕਰ ਲਿੱਤਾ ਜਾਏਗਾ। ਤੋ ਆਪਾਂ ਇੱਥੇ ਪੂਰੀ ਕਵਰੇਜ ਕੀਤੀ ਹੈ, ਤੁਸੀਂ ਇਹਨੂੰ ਦੇਖਦੇ ਜਾਓ ਤੇ ਨਾਲ ਨਾਲ ਚੈਨਲ ਨੂੰ ਸ਼ੇਅਰ ਕਰਦੇ ਹੋ ਤੇ ਨਾਲ ਨਾਲ ਸਬਸਕ੍ਰਾਈਬ ਕਰਦੇ ਹੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਵੀ ਤੁਹਾਨੂੰ ਵੀਡੀਓ ਇਹ ਕਿਹੋ ਜਿਹੀ ਲੱਗੀ। ਆਓ ਦੇਖਦੇ ਹਾਂ ਇਸ ਜਿਹੜੀ ਪ੍ਰੋਗਰਾਮ ਦੀਆਂ ਸਾਰੀਆਂ ਝਲਕੀਆਂ।
Shane Doaba Vocational Training Institute, Pahari Gate, Hariana, ਜ਼ਿਲ੍ਹਾ hoshiarpur, ਜੋ ਕਿ ਪਿਛਲੇ 18 ਸਾਲਾਂ ਤੋਂ ਲੜਕੀਆਂ ਨੂੰ beautician, cutting, tailoring, fashion designing, computer ਦੇ ਸਾਰੇ ਕੋਰਸ ਤੇ ਕੁਕਿੰਗ ਦੇ ਸਾਰੇ ਕੋਰਸ ਕਰਵਾ ਰਿਹਾ ਹੈ। ਤੁਸੀਂ ਵੀ ਆਪਣੀ ਲੜਕੀਆਂ ਨੂੰ ਪਲੱਸ 2 ਤੋਂ ਬਾਅਦ ਵਿਹਲੇ ਨਾ ਰੱਖੋ। ਉਹਨਾਂ ਦੇ ਉਜਵਲ ਭਵਿੱਖ ਲਈ Shane Doaba Vocational Training Institute, Pahari Gate, Hariana, ਜ਼ਿਲ੍ਹਾ hoshiarpur ਵਿੱਚ ਦਾਖਲਾ ਜ਼ਰੂਰ ਦਿਵਾਓ। ਇੱਥੇ ਚੱਲ ਰਹੇ ਹਨ ਬਿਊਟੀਸ਼ਨ ਦੇ modern course, nail art, makeup, mehndi, cutting, tailoring, fashion designing ਔਰ ਕੰਪਿਊਟਰ ਦੇ ਸਾਰੇ ਕੋਰਸ ਔਰ ਕੁਕਿੰਗ ਦੇ ਸਾਰੇ ਕੋਰਸ। ਇਹ ਸਾਰੇ ਕੋਰਸਾਂ ਦੇ ਸਰਟੀਫਿਕੇਟ ਦੇਸ਼ ਵਿਦੇਸ਼ ਵਿੱਚ ਵੀ ਮਾਨਤਾ ਪ੍ਰਾਪਤ ਹੋਣਗੇ। ਜਲਦੀ ਸੰਪਰਕ ਕਰੋ Shane Doaba Vocational Training Institute, Pahari Gate, Hariana, ਜ਼ਿਲ੍ਹਾ hoshiarpur। Phone number 9803245717, 94171 74673।
ਉਹ ਬੰਦ ਹੈ ਤੁਹਾਡੇ ਪਾਣੀ ਜਾਣਾ।
ਸਲੈਬਾਂ ਸਰ ਰੱਖੀਆਂ, ਉਹਦੇ ਵਿੱਚ ਪਾਣੀ
ਉਹ ਵੀ ਬੰਦ ਕਰ ਦਈਏ।
ਨਹੀਂ ਸਰ, ਅੰਦਰ ਦੇਖ ਲਓ ਜਾ ਕੇ।
ਦਿਖਾਓ, ਦਿਖਾਓ।
ਸਾਰਾ ਚੱਕ ਆਹ ਸਰ ਚੱਕ ਬਾਈ।
ਨਾਲਾ ਤੇ ਇਹੀ ਆ।
ਅੱਜ
ਇਹ ਨਾਲਾ ਹੀ ਆ ਵੀ।
ਨਾਲਾ ਹੈ ਸਰ।
ਯਾਰ, ਕਿਉਂ ਸਾਨੂੰ ਤੁਸੀਂ ਦਸ ਜਣੇ ਸਮਝਾਈ ਜਾਂਦੇ ਹੋ? ਪਾਗਲ ਆ ਜਾਂ ਤੁਸੀਂ ਕੀ ਕਰਨ ਦੇ? ਤੁਸੀਂ ਕੱਲ ਨੂੰ ਸੜਕ ਚਲਾ ਕੇ ਕਹਿਣ ਲੱਗ ਪੋਗੇ ਜੀ ਇਹਦੇ ਥੱਲੇ ਹੈਗਾ ਕੁਛ। ਉਹ ਜੇਸੀਬੀ ਵਾਲਾ ਕਿੱਥੇ ਯਾਰ? ਉਹਨੇ ਤੋੜ ਯਾਰ ਸਾਰੀ ਫਲੈਟ ਨੂੰ ਵੀ। ਤੇ ਰੋਜ਼ ਹੀ ਇਹ ਕੰਮ ਬਣਿਆ ਤੇ ਕਿੱਥੇ ਤੱਕ ਦੇ ਇਹ ਆ ਚੱਕੋ ਯਾਰ, ਕਿਹਦਾ ਰੱਖੋ ਵਿੱਚ ਗੱਡੀ ਦੇ।
ਆ ਚੱਕੋ ਯਾਰ।
ਚੱਕੋ ਯਾਰ, ਚੱਕੋ।
ਰੁਕ ਜਾ, ਰੁਕ ਜਾ, ਮੈਂ ਦੱਸੋ ਸਹੀ, ਉਹ ਮਿੱਟੀ ਲੱਗਿਆ ਅੰਦਰ। ਭਾਜੀ ਦਾ ਕੰਮ ਉਹਨਾਂ ਦਾ ਮੁੱਕ ਕੇ ਫੇਰ ਮੇਰੇ ਪਾਸੇ ਵਾਲਾ ਬਣਾ ਜਿੱਦਾਂ ਕੋਈ ਮੰਗ ਆਇਆ ਉਹ ਦੇਖੋ ਸਾਰਾ ਵੱਢ ਵੱਢ ਜਾਣਾ ਜਿਹੜਾ ਸਾਡਾ ਵਿਚਾਰਾ।
ਨਹੀਂ, ਦੁਕਾਨ 'ਚ ਕੁਝ ਨਹੀਂ ਹੈਗਾ, ਤੂੰ ਬਾਹਰ ਦੀ ਗੱਲ ਕਰ। ਆਹ ਕਰੋ ਯਾਰ ਕੋਟਿੰਗ ਜਰਾ, ਆਹ ਕਰੋ।
ਨਹੀਂ, ਹਾਲੇ ਤਾਂ ਲਾਈਟ ਜਲ ਗਈ, ਕੱਪੇ ਜਲ ਗਈ ਲਾਈਟ। ਲਾਈਟ ਜਲ ਗਈ ਸੀ ਤੁਹਾਡੇ ਸਾਹਮਣੇ, ਲਾਈਟ ਹੁਣ ਗਈ, ਉਹ ਹੁਣ ਬੰਦ ਕਰਾਉਂਦੇ ਪਏ ਆ। ਇਹ ਤਾਂ ਇਨਵਰਟਰ ਤੇ ਚੱਲਦੀ, ਲਾਈਟ ਜਲ ਗਈ ਆ। ਆਹ ਕਰਾ ਕਰਾ ਆਹ ਕਰਾ।
ਨਾਲਾ ਕੱਢਾਂਗੇ ਤਾਂ ਕਿੱਦਾਂ ਕੱਢਾਂਗੇ?
ਹਾਂਜੀ।
ਜੇ ਕਹੀਏ ਤਾਂ ਗਿਆ ਤਾਂ ਪਾਣੀ ਬੰਦ ਹੋਣਾ ਹੀ ਆ। ਸਾਰਾ ਹੀ ਕੂੜਾ ਚੱਕ ਕੇ ਵੇਚ ਲੈਣਾ, ਉਹ ਹੱਲ ਥੋੜੀ ਹੈ ਤਾਂ ਦੁਕਾਨ ਤੇ ਉਨਾ ਕੁ ਰੱਖੋ ਜਿੰਨੇ ਤੋਂ।
ਤੇਰੇ ਕੱਪੜੇ ਦੀ ਗੱਲ ਕਰਦਾ, ਕਾਲੇ ਮੈਂ ਬੰਦੇ ਦੀ ਗੱਲ ਕੀਤੀ। ਕਰ ਮੇਰੇ ਸਾਹਮਣੇ ਕਰ, ਆ ਜਾ। ਪਹਿਲੇ ਉਹ ਕਰਦਾ।
ਐਤਕੀ ਮੇਰੀ ਗੱਲ ਸੁਣ, ਵੋਟਾਂ ਦੇ ਖੜੇ ਕਰ।
ਉਹ ਮੈਂ ਕਿਹਾ ਜੇਸੀਬੀ ਆ ਗਈ ਪਿੱਛੋਂ।
ਮੇਰੇ ਵੱਲੋਂ ਜੋ ਕਬਜ਼ਾ ਤੁਸੀਂ ਰੋਡ ਪਰ ਕੀਤਾ ਹੋਇਆ ਹੈ, ਮੈਂ ਅੱਜ ਉਹਦੀ 2 5 20 ਤੋਂ 25 ਨੂੰ ਅੱਜ ਸ਼ਾਮ 5 ਵਜੇ ਤੱਕ ਚੱਕ ਲਵਾਂਗਾ। ਸਾਰਾ ਜਾਲ ਵੱਢ ਕੇ, ਸਾਰਾ ਜਾਲ ਵੱਢ ਕੇ ਬਿਲਕੁਲ ਕਲੀਅਰ ਹੋਊਗਾ।
ਓਏ ਇਹਨੂੰ ਨਹੀਂ ਮਾਰ ਸਕਦਾ ਕੋਈ, ਉੱਪਰੋਂ ਆਇਆ ਤਾਂ ਸਿੱਧਾ ਸਿੱਧਾ ਹੀ ਜਾਣਾ। ਚਲੋ ਤੁਰੋ ਯਾਰ। ਆ ਲਾਓ ਯਾਰ ਆਪਣਾ ਸਾਰਾ ਇੱਧਰਲਾ ਪਾਸਾ, ਇਹਨੂੰ ਦੁਕਾਨ ਬਣਾਓ। ਆਹ ਕੰਮ ਥੋੜੀ ਆਪਾਂ ਇਹਨੂੰ ਚੱਕੋ ਯਾਰ, ਮੇਰੇ ਨਾਲ ਦੇ ਬੰਦੇ ਚੱਕੋ।
ਨਹੀਂ ਨਹੀਂ, ਕੋਈ ਨਹੀਂ, ਆਪ ਹੀ ਚੱਕ ਲੈਣੇ, ਕੋਈ ਲੋੜ ਨਹੀਂ, ਚੱਕ ਲੈਣੇ। ਚੱਕ ਲੈ।
ਯਾਰ ਉਦੋਂ ਆਪਾਂ ਕਲੀਅਰ ਕਰਾ ਕੇ ਗਏ ਸੀ, ਆਪਾਂ ਗੱਲ ਸੁਣੀ ਨਹੀਂ।
ਸਰ, ਤੁਸੀਂ ਉਦੋਂ ਹੀ ਕਰਦੇ ਸੀ ਤਾਂ ਤੁਸੀਂ ਜਿੱਦਾਂ ਕਹਿ ਕੇ ਗਏ, ਆਪਾਂ ਚੱਕਦਾ ਹੀ ਸਾਰਾ।
ਫਿਰ ਆਪਾਂ ਫੇਰ ਕਿੱਦਾਂ ਆ ਗਿਆ? ਤੁਰਦਾ ਇਹ ਤੁਰਦਾ, ਇਹ ਤੁਰਦਾ ਥੋੜੀ ਹੈ ਯਾਰ। ਤੁਸੀਂ ਕਿਨੇ ਉਹ ਕਰ ਲਿਆ? ਚੁੱਕੋ ਚੁੱਕੋ।
ਆ ਤਰਪਾਲ ਜੀ ਲਾ ਦਿਓ।
ਓ ਚਲੋ ਯਾਰ, ਨਾਲ ਹੋਵੋ ਯਾਰ।
ਲਪੇਟ ਦਿੰਦੇ, ਲਪੇਟ ਦਿੰਦੇ, ਕੋਈ
ਨਹੀਂ, ਲਪੇਟਣਾ ਨਹੀਂ, ਲਾਓ ਯਾਰ, ਇਹ ਕੰਮ ਗਲਤ ਆ। ਆਪਾਂ ਜਾਣਾ, ਤੁਸੀਂ ਫੇਰ ਸਾਡੇ ਕੋਲ ਕੰਪਲੇਂਟ। ਆਪਾਂ ਦੂਜੇ ਤੇ ਬੈਠੇ ਆ। ਪਰਲੇ ਬੰਦੇ ਨੂੰ ਵੀ ਕਹਿ ਯਾਰ, ਕਿਹਦਾ ਲਾ ਯਾਰ, ਕਹਿੰਦੇ ਕਹਿੰਦੇ।
ਇਹ ਕੀ ਦਾ ਤੁਹਾਡਾ?
ਨਹੀਂ ਨਹੀਂ, ਉਹਨਾਂ ਦਾ ਹੀ ਆ।
ਕਿੱਦਾਂ ਕਹਿਣਾ, ਕਹਿਣਾ ਕਿੱਦਾਂ, ਕਹਿਣਾ ਕਿੱਦਾਂ?
ਚੱਕ ਲਿਆ ਸਰ, ਚੱਕਦਾ ਸਾਰਾ ਚੱਕ ਲੈਣੇ।
ਕਰੋ ਯਾਰ,
ਚੱਕ ਹੋ ਜਾਓ।
ਚੱਕੋ।
ਤੁਸੀਂ ਆ ਕੇ ਦੇਖੋ ਕਿੰਨਾ ਹੋਊਗਾ ਜੀ 5 ਮੈਂ ਕਿਹਾ ਤੁਹਾਡੇ ਹੁੰਦੇ ਹੁੰਦੇ ਚੱਕ ਦੇਣਾ ਵੀ 5 ਵਜੇ ਤੁਸੀਂ ਆ ਕੇ ਦੇਖੋ ਤੇ ਹੋਊਗਾ ਨਹੀਂ।
ਮੇਰੇ ਵੀਰ, ਚੱਕ ਲਓ ਯਾਰ ਮੇਰੇ
ਇਹ ਕਹਿ ਤਾਂ ਤੂੰ ਚੱਕ ਲੈ।
ਅੱਗੇ ਵੀ ਕਹਿੰਦੇ ਯਾਰ, ਉਹਨੂੰ ਅੱਗੇ ਵੀ ਕਹਿ, ਇਹਨੂੰ ਕਹਿ ਚੱਕ।
ਨਹੀਂ ਅੜਦਾ ਤਾਂ ਕੋਈ ਨਹੀਂ ਸਰ, ਮੈਂ ਗੱਲ ਹੀ ਆ।
ਯਾਰ ਤੁਸੀਂ ਸਾਡੇ ਐਮਸੀ ਆ, ਸਾਨੂੰ ਤੁਹਾਡੇ ਤੇ ਮਾਣ ਆ ਯਾਰ। ਆਪਾਂ ਤੁਹਾਨੂੰ ਕਹਿੰਦੇ ਕਰੀਏ, ਦੱਸੋ ਯਾਰ। ਮੈਨੂੰ ਵਾਹੀ ਕਿਉਂ ਨਹੀਂ ਪਤਾ ਤੁਹਾਡਾ ਕੰਮ? ਮੈਂ ਤਾਂ ਤੁਹਾਡਾ ਉਹ ਕੰਮ ਆ ਤੇ ਕਿੱਦਾਂ।
ਬਾਹਰ ਮੁੰਡਿਆਂ ਨੂੰ ਬਾਹਰ
ਆ ਜਾਓ, ਆ ਜਾਓ।
ਤੁਸੀਂ ਆਜੋ, ਮੋੜ ਕੇ ਦੇਖ ਲਿਓ। ਜਾਓ ਯਾਰ।
ਹਾਲਾਤ ਬੜੇ ਖਰਾਬ ਆ।
ਚਲੋ ਇਹ ਆਪਣੀ, ਤੁਸੀਂ ਆਪਣੀ ਤਾਂ ਸਹੀ ਆ।
ਨਹੀਂ, ਤੁਸੀਂ ਸਹੀ ਆ, ਰਾਈਟ।
ਤੁਸੀਂ ਵੀ ਸਹੀ ਆ।
ਤੁਸੀਂ ਬਿਲਕੁਲ ਰਾਈਟ ਆਪਣੀ।
ਦੁਕਾਨਦਾਰ ਚਾਹੁੰਦਾ ਵੀ ਸਾਨੂੰ ਥੋੜੀ ਜਗ੍ਹਾ ਦੇ ਦਿਓ ਵੀ ਅਸੀਂ ਇੰਨੀ ਕੁ ਜਗ੍ਹਾ ਆਪਣੀ ਸਾਡੀ
ਸਰ, ਜੇ ਅਸੀਂ
ਤੁਸੀਂ ਦੇ ਦਿਓ 2 ਫੁੱਟ ਦੇ ਦਿਓ, 2.5 ਫੁੱਟ ਦੇ ਦਿਓ, ਇੰਨੀ ਕੁ ਦੇ ਦਿਓ ਵੀ ਆਪਾਂ ਬਾਹਰ ਨਹੀਂ ਵੀ ਜਾਣਾ, ਉਹ ਤਾਂ ਗੱਲ ਬਣ
ਦੁਕਾਨ
ਥੋੜਾ ਵੀ ਦਿੰਦੇ
ਇੱਧਰ ਸੁਣ ਹੁਣ ਮੇਰੀ ਗੱਲ, ਇੱਧਰ ਸੁਣ ਲੈ ਯਾਰ ਮੇਰੀ, ਇੱਧਰ ਸੁਣ ਲੈ। ਹੁਣ ਆਹ ਲੈ, ਸੁਣ ਲਈ ਗੱਲ ਤੁਹਾਡੀ ਮੈਂ ਸਾਰੀ। ਹਰਿਆਣੇ ਚੋਂ ਇੱਕ ਵੀ ਸ਼ਿਕਾਇਤ ਅਗਰ ਗਈ ਤੁਹਾਡੀ ਕਿਸੇ ਦੀ, ਰੈਜ਼ੀਡੈਂਟ ਆਫ ਹਰਿਆਣਾ, ਸ਼ਹਿਰ ਹਰਿਆਣੇ ਦੀ ਕਿਸੇ ਦੀ ਵੀ, ਉਹ ਲਈ ਤੁਸੀਂ ਜ਼ਿੰਮੇਵਾਰ, ਮੈਂ ਤਾਂ ਨਹੀਂ ਕਰਦਾ ਸ਼ਿਕਾਇਤ। ਇੱਕ ਮਿੰਟ ਪਲੀਜ਼, ਇੱਕ ਮਿੰਟ ਪਲੀਜ਼, ਮੇਰੀ ਗੱਲ ਸੁਣ ਲੈ।
ਬਿਲਕੁਲ ਸਹੀ ਆ।
ਮਿਸਤਰੀ
ਨੋਟਿਸ ਨਹੀਂ ਆਇਆ? ਲਿਆਓ ਯਾਰ, ਫੋਨ ਕਰੋ। ਨੋਟਿਸ ਨਹੀਂ ਤੁਹਾਨੂੰ ਮਿਲਿਆ? ਲਿਆਓ ਮਿਸਤਰੀ, ਲਿਆਓ, ਲਿਆਓ, ਮੈਨੂੰ ਦਿਓ ਨੰਬਰ, ਕਿਹੜਾ ਮਿਸਤਰੀ, ਲਿਆਓ।
ਭਾਜੀ ਹੋ ਜਾਊਗਾ।
ਕਿਹੜਾ ਮਿਸਤਰੀ ਆ ਜਿਹੜਾ ਦੁਨੀਆ ਦੇ ਕੰਮ ਨਹੀਂ ਆਉਂਦੇ ਆ? ਉਹ ਭਾਜੀ ਉਹ 20 ਦਿਨ ਪਹਿਲਾਂ ਤੁਹਾਨੂੰ 8 ਮਹੀਨੇ ਪਹਿਲਾਂ ਕਹਿ ਕੇ ਨਹੀਂ ਗਏ?
ਨਹੀਂ, ਉਹ ਪਿਛਲੀ ਦੁਕਾਨ ਤੇ ਕਹਿੰਦਾ ਮੈਂ ਕਰਕੇ ਕਰਦਾ।
ਉਹ ਕਹਿ ਕੇ ਕਹੇ ਕਿ ਨਹੀਂ ਗਏ? ਕੌਣ ਕਹਿੰਦਾ? ਲਿਆ ਬੁਲਾ ਕੇ ਮਿਸਤਰੀ ਨੂੰ ਯਾਰ, ਜਿਹੜਾ ਕਹਿ ਕੇ ਗਿਆ।
ਲਿਆ ਮਿਸਤਰੀ ਲਿਆਓ
ਯਾਰ, ਮਿਸਤਰੀ ਲੱਗ ਲਿਆ।
ਕਰਦੇ ਬਹੁਤ ਯਾਰ, ਹੱਥ ਜੋੜ ਕੇ ਕਹਿੰਦਾ।
ਮੈਂ ਕਿਹਾ ਮਿਸਤਰੀ ਕੋਈ ਮਿਲਦਾ ਸਾਰਿਆਂ ਨੂੰ। ਬੈਠੋ ਪਲੀਜ਼, ਬੈਠੋ ਤੁਸੀਂ, ਨਾ ਬੈਠੋ, ਜਾਓ, ਉਹ ਜਾਓ ਮਹਾਰਾਜ।
ਭਾਜੀ ਨੇ ਕਿਹਾ ਕਰਾ ਤੇ ਕਰਾ ਦਾਂਗੇ, ਹੱਥ ਜੋੜ ਕੇ।
ਕਿੰਨੇ ਟਾਈਮ ਤੱਕ?
ਇੱਕ ਅੱਧੇ ਦਿਨ ਦੇ ਵਿੱਚ ਵਿੱਚ।
ਨਾ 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 ਨਾ, ਆਹ ਕਹਾਣੀ ਨਹੀਂ ਚੱਲਣੀ, ਇਹ
ਹੁਣ ਸ਼ਾਮ ਤੱਕ 5 ਵਜੇ ਤੱਕ
ਕੋਈ ਨਹੀਂ, ਹੁਣ ਮਿਸਤਰੀ ਦੇਖ ਲੈਣੇ, ਦੇਖ ਲੈਣੇ ਮਿਸਤਰੀ ਹੁਣ।
ਚੱਲ ਲੈ ਗਿਆ ਹੁਣ, ਕਹਿੰਦਾ ਦੇਖ ਲੈਨੇ ਆ।
ਨਹੀਂ, ਬੁਲਾ ਲਿਆਂਦੇ।
ਯਾਰ ਲੈ ਗਿਆ ਆਪਣਾ ਲਿਆਓ ਬਈ।
ਭਾਜੀ ਕਰ ਦਿੰਦੇ, ਕਰ ਲੈਣੇ।
ਲਿਆਓ, ਲਿਆਓ ਆਪਣਾ ਮਿਸਤਰੀ ਲਿਆਓ।
ਕਰ ਲੈਂਦੇ ਹੋ ਤਾਂ ਹੱਥ ਜੋੜ ਕਰ ਲੈਂਦੇ, ਹੱਥ ਜੋੜ।
ਕਦੀ 5 ਵਜੇ, ਕਦੀ ਸਵੇਰੇ, ਕਦੀ ਸ਼ਾਮ, ਕਦੀ ਡੇਲੀ।
ਉਹਨੇ ਕਰਾ ਹੋਣਾ ਮਿਸਤਰੀ।
ਚੱਕੋ ਚੱਕੋ, ਮਿੰਟੋ ਮਿੰਟ ਆ ਲਾਓ ਪੜਦਾ ਯਾਰ, ਆ ਕੀ ਜਾਲਾ ਲਾਇਆ ਨਾ ਭੂੰਗਾ ਲੱਭਦਾ, ਨਾ ਹਰਿਆਣਾ ਲੱਭਦਾ ਜੀ।
ਲਾ ਯਾਰ।
ਲਿਆ ਆਪਣਾ ਮਕੈਨਿਕ ਨੂੰ ਓਏ।
ਭਾਈ ਗਿਆ ਮੁੰਡਾ ਲੈਣ।
ਮਿਸਤਰੀ ਬੁਲਾਉਣ ਗਿਆ ਭਾਜੀ, ਕਰ ਲੈਂਦੇ।
ਤੁਹਾਨੂੰ 2 ਦਿਨ ਹੋ ਗਏ ਸੰਮਨ ਦਿੱਤੇ।
ਰਾਤੀ ਵੀ ਗਿਆ ਸੀ,
2 ਦਿਨਾਂ ਦੇ ਵਿੱਚ ਮਿਸਤਰੀ
ਮਿਸਤਰੀ ਦਾ ਟਾਈਮ ਨਹੀਂ ਨਾ ਲੱਗਦਾ।
ਭਾਈ, ਮਿਸਤਰੀ ਦਾ ਟਾਈਮ ਨਹੀਂ ਲੱਗਦਾ।
ਇਹ ਹੁਣ ਸਾਡਾ ਲੱਗ ਗਿਆ।
ਭਾਈ, ਚੱਕਰ ਇਹ ਆਓ ਭਾਈ, ਕਰਾ ਦਿਓ।
ਆਹੀ ਤਾਂ ਗੱਲ ਹੈ ਯਾਰ, ਸਾਡਾ ਵੀ ਹੁਣ ਲੱਗ ਗਿਆ, ਸਾਡਾ ਟਾਈਮ ਨਹੀਂ ਲੱਗਦਾ।
ਇਹਨੂੰ ਕਰ ਲਓ ਸਾਰੇ ਨੂੰ, ਉਹ ਖਿੜਕਾ ਖੁੜਕਾ ਸਾਰਾ ਹੀ ਖੋਲੋ ਜਿਹੜਾ ਯਾਰ।
ਕੋਈ ਨਹੀਂ ਭਾਈ, ਕਰਾ ਦਿੰਦੇ ਭਾਈ।
ਐਂਗਲ 'ਤੇ ਜਿਹੜੇ ਸੜਕ ਤੇ ਆਏ ਵੇ ਲਾਓ।
ਐਂਗਲ ਪੜ ਕੇ ਪਿੱਛੇ ਕਰ
ਦੇਖੋ ਭੈਣ, ਇੱਥੋਂ ਜਾਣਾ।
ਸਰਪੰਚ ਸਾਹਿਬ ਦੇਖੋ, ਹੈ ਕੋਈ ਗੱਲ ਕਰਨ ਵਾਲੀ?
ਵਾਰ ਵਾਰ ਜਾਂਦਾ ਜੀ ਇਹ ਦੁਕਾਨ।
ਆਹ ਤੇ ਕਰਨ ਅਗਲਾ।
ਦੁਕਾਨਾਂ ਖਾਲੀ ਆ, ਸਮਾਨ ਤਾਂ ਬਾਹਰ ਆ ਸਾਰਾ ਜੀ।
ਹੈਂ?
ਦੁਕਾਨਾਂ ਖਾਲੀ ਆ, ਸਮਾਨ ਬਾਹਰ।
ਬੁਲਾਓ ਯਾਰ ਉਹਨੂੰ, ਕਹੋ ਇੱਥੋਂ ਇੰਨਾ ਪੱਤਰਾ
ਕੱਢੋ, ਕੱਟਿਆ ਕਰੋ, ਕੱਢੋ ਬਾਹਰ।
ਇੱਧਰ ਆਓ।
ਅਸੀਂ ਤਾਂ ਨਾਲ ਵੀ ਜਿਹੜੀਆਂ ਸਲੈਬਾਂ ਉਹਨਾਂ ਦੀਆਂ, ਅਸੀਂ ਥੋੜੀ ਕਿ ਸਾਡਾ ਕੋਈ ਜੋੜ ਥੋੜੀ ਆ।
ਆਹ ਵਾਲੀ ਕੰਮ
ਸਾਡਾ ਕੋਈ ਜੋੜ, ਸਾਡਾ ਕੋਈ
ਅੰਦਰ ਜਾਣਾ ਚਾਹੀਦਾ ਸਾਰਾ ਸਿਸਟਮ। ਆ ਗਿੜਕੇ ਗੁੜਕੇ ਸਭ ਲਾ ਲਓ।
ਆਹ ਲਾ ਲਓ ਨਾਲੇ, ਆਹ ਲਾਓ ਪਹਿਲਾਂ, ਲਾਓ ਪਹਿਲਾਂ, ਹੁਣੇ ਲਾਓ।
ਆਹ ਲਾਓ ਸਭ ਤੋਂ ਪਹਿਲਾਂ।
ਇਹਦਾ ਵਾ ਉਹ ਇਹਨੂੰ ਛੱਡੋ, ਇਹਦਾ ਵੀ ਲਾ ਦਿੰਦੇ ਆ, ਇਹਦਾ ਵੀ ਲਾ ਦਿੰਦੇ ਆ।
ਲਾ ਲਓ ਯਾਰ, ਆਪੇ ਲਾ ਦਿਓ।
ਇਹਦਾ ਵੀ ਲਾ ਦਿੰਦੇ ਆ।
ਇੱਥੇ ਤਾਂ ਕੰਧ ਤੱਕ ਜਾਣੇ ਚਾਹੀਦੀ ਅੰਦਰ ਦੁਕਾਨ।
ਅੰਦਰ ਹੋ ਜਾਣਾ। ਅਸੀਂ ਤਾਂ ਅੰਦਰ ਹੀ।
ਆ ਬੈਠਾ
ਓਏ ਦੇਖੋ ਦੇਖੀ ਆ ਸਾਰੇ ਹੀ।
ਅੱਗੇ ਕੀ?
ਉਹਦਾ ਤਾਂ ਅੱਗੇ ਤੁਹਾਡਾ ਹੀ ਆ।
ਆਹ ਚੁਣਚਣਾ ਕੀ ਆ? ਆਹ ਲਾਓ ਬੋਰਡ ਬਈ, ਲਾਓ।
ਲਾ ਲਓ ਯਾਰ, ਲਖਨ ਲਾ ਓਏ।
ਲਾਓ ਲਾਓ ਬੋਰਡ।
ਬਿੰਦੂ ਲਾਓ।
ਛੇਤੀ ਕਰੋ ਯਾਰ, ਇਹ ਗੱਲਾਂ ਕਰੀ ਲਾਓ, ਚੱਕ ਲਓ ਯਾਰ।
ਚੱਕ ਲਓ ਯਾਰ, ਲਾ ਲਓ ਇਹਨੂੰ।
ਆਹ ਪਿੱਛੇ ਜਾ ਕੇ ਦੀ।
ਅਰੇ ਹੋ ਜਾ ਬਈ। ਬੂਟਾ ਕਰ।
ਠੀਕ ਆ ਭਾਜੀ।
ਆ ਵੀ ਚੱਕੋ ਗਿੜਕਾ ਯਾਰ, ਆ ਵੀ ਚੁੱਕ ਯਾਰ, ਲਾ ਦੇ ਯਾਰ, ਲਾ ਦੇ ਯਾਰ,
ਲਾ ਲਓ ਪੱਟੋ
ਮੈਨੂੰ ਕਰ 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 ਪਰੇ ਕਰ, ਮੋੜ ਪਰੇ ਕਰੋ। ਟਰੈਲੀ ਕਿੱਥੇ ਆ? ਉਹ ਚੱਕ ਓਏ, ਚੱਕ
ਲਾ ਦੇ ਯਾਰ, ਲਖਨ ਲਾਓ।
ਲਾ ਦੇ ਯਾਰ,
ਲਾਓ ਯਾਰ, ਇਹ ਭੈਣ ਕੀ ਪਤਾ ਕਿੱਥੇ ਆ ਬੰਦੇ
ਦੇ ਬੰਦੇ ਆਪਣੇ ਯਾਰ।
25 ਜਣੇ ਆ ਪਤਾ ਨਹੀਂ।
ਇੰਨੇ ਬੰਦੇ ਆ। ਆਓ ਯਾਰ, ਲਖਣ ਕੀ ਕਰਦਾ? ਲਾ ਲਓ ਯਾਰ, ਲਾ ਦੇ, ਲਾ ਦੇ, ਲਾ ਦੇ ਬਈ।
ਲਾ ਦੇ, ਲਾ ਲਾਓ ਲਾਓ, ਫਿਰ ਲਾਓ।
ਟੀਨਾ ਵੀ ਲਾ ਲਾ ਯਾਰ। ਉਹੀ ਗੱਲ ਹੈ, ਇਹ ਟੈਕਸ ਪਾਣਾ ਚਾਹੀਦਾ।
ਹਾਂਜੀ, ਇਹਨਾਂ ਨੂੰ ਨਾ ਪ੍ਰੋਪਰਟੀ ਟੈਕਸ ਪਾਓ।
ਫਰੂਟ ਵਾਲੀਆਂ ਜਿਹੜੀਆਂ ਉਹ
ਕਾਕੇ ਤੂੰ ਗੱਲਾਂ ਨਾ ਸੁਣਾ, ਪੁੱਛ ਮਕੈਨਿਕ ਆਇਆ ਨਹੀਂ ਤਾਂ ਆਪਾਂ ਕਰੀ ਕੰਮ।
ਯਾਰ ਪੁੱਛੋ ਯਾਰ
ਇਹ ਤਾਂ ਅਸੀਂ ਕਰਦੇ ਚਲੋ।
ਜੀਸੀਬੀ ਕਰਕੇ ਇਦਾਂ ਘਟਾਉਣ। ਚੱਕਦੇ ਚੱਕਦੇ ਬਾਈ, ਚੱਕਦੇ।
ਕਿੰਨਾ?
ਦੁਕਾਨ ਤੇ ਕੋਲ ਜਾਓ ਸਰ, ਇੱਥੇ ਕੀ ਕਰਦੇ ਆ? ਤਾਂ ਸਾਰਾ ਦੀ ਮਾਲਿਕ ਕੋਲ ਬੈਠਾ ਨਹੀਂ ਨਾ ਚਾਹੀਦਾ ਨਹੀਂ, ਹਾਂ, ਨਾਲ ਥੋੜਾ ਇਹਨਾਂ ਪਿੱਛੇ ਰੱਖੋ, ਅਗਲਾ ਗਾਹਕ ਵੀ ਖੜੂਗਾ, ਸਕੂਟਰ ਮੋਟਰਸਾਈਕਲ ਲੈ ਕੇ ਆਊਗਾ।
ਪਹਿਲੇ ਹੀ ਤਾਲਾ
ਪਿੱਛੇ ਰੱਖੋ।
ਬਾਅਦ 'ਚ ਨੁਕਸਾਨ ਹੋਇਆ, ਜਿੱਦਾਂ ਚੱਕਦੇ ਆ ਇਦਾਂ ਕਰਨਾ।
ਅਗਰ ਆਪ ਕਹੋਗੇ ਹਮ ਤਾਂ ਹੋਰ ਪਿੱਛੇ
ਬਸ ਇਹਨੂੰ ਸਾਰੇ ਨੂੰ ਪਿੱਛੇ ਕਰੋ।
ਓਏ ਮੈਂ ਗੱਲੇ ਮੁਕਾ ਦੀ ਸਾਰੀ।
ਬੰਦਾ ਕੰਮ ਗਿਆ ਜਿਹਦਾ ਨੰਬਰ ਦੁਕਾਨ ਤੇ ਗਿਆ ਕਿ ਆਇਆ।
ਤੁਸੀਂ ਨਾਲ ਖੜੇ ਆ, ਮਾੜੀ ਮਾੜੀ ਲੈ ਕੇ ਕੀ ਕਰਦੇ ਤੁਸੀਂ ਇੰਨੇ ਜਣੇ? ਚਲੋ ਇਹ ਕੰਮ ਮੇਰਾ ਰਹਿ ਗਿਆ, ਮੈਂ ਇਹ ਵੀ ਲਾਪਾਂ ਕਰ ਯਾਰ ਤੁਹਾਨੂੰ ਕੀ ਲਵਾਂ ਆਵੇ ਢਿੱਡ ਕਰਿਆ ਉਮਰ ਬਕਾ ਕੇ ਦੇ ਹੈ।
ਇਹਨਾਂ ਨੂੰ ਕਹੋ ਜੀ ਸਾਰਿਆਂ ਨੂੰ ਆਹ ਸਲੈਪਾਂ ਤੋਂ ਅੱਗੇ, ਆਹ ਸਲੈਪਾਂ ਜਿਹੜੀਆਂ ਨਾ, ਸਲੈਪਾਂ ਤੋਂ ਅੱਗੇ ਕਿਸੇ ਨੇ ਨਹੀਂ ਵਧਣਾ। ਆਹ ਸਲੈਪਾਂ ਜਿਹੜੀਆਂ ਸਾਰੀਆਂ ਛੱਡਣ।
ਇੰਨਾ ਹੀ ਕਰਨਾ ਆਪਾਂ।
ਹਾਂਜੀ, ਆਪਣੀ ਹੱਦ ਤੁਸੀਂ ਲਾਓ, ਆਪਣੀ ਹੱਦ ਲਾਓ ਜੀ ਤੁਸੀਂ ਜਿਹੜੀ।
ਬਿਲਕੁਲ ਠੀਕ ਆ, ਚਿੰਤਾ ਇਦਾਂ ਹੀ ਕਰਨਾ।
ਸਾਡਾ ਕੋਈ ਬੇਨਜਾਇਜ਼ ਧੱਕਾ ਨਹੀਂ ਹੈ। ਅਸੀਂ ਕਹਿੰਦੇ ਅਸੀਂ ਇਹ ਸਰਕਾਰ ਦੀ ਜਗ੍ਹਾ ਸਰਕਾਰ ਲਵੇ। ਹਾਂਜੀ,
ਮੈਨੂੰ ਪਤਾ ਆਹ ਵਾਲਾ ਰੋਡ।
ਹਾਂਜੀ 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 ਹਾਂਜੀ। ਇਹ ਤਾਂ 25 ਸਾਲਾਂ ਦੀ ਪਹਿਲੀ ਵਾਰੀ ਆਏ ਤਾਂ ਕੋਈ ਹੋਣ ਲੱਗਾ ਨਹੀਂ ਤਾਂ ਮੈਂ ਨਹੀਂ।
ਦੇਖੋ ਲੋਕੀ ਜੇ ਠੀਕ ਹੋਣ ਤਾਂ ਸਾਨੂੰ ਆਉਣ ਦੀ ਲੋੜ ਨਾ ਪਵੇ।
ਬਿਲਕੁਲ, ਠੀਕ ਹੈ ਜੀ। ਅੜਦੇ ਹੀ ਨਹੀਂ ਇੱਕ ਦੂਜੇ ਤੋਂ ਬਾਹਰ ਨੂੰ।
ਇਹ ਕਮੇਟੀ ਠੀਕ ਹੋਵੇ ਤਾਂ ਕੱਖ ਵੀ ਨਾ ਹੋਵੇ, ਕਮੇਟੀ ਨਹੀਂ ਠੀਕ।
ਅਫਸਰ ਵਧੀਆ ਹੋਣ ਤਾਂ ਫੇਰ ਹੀ ਆ। ਪਹਿਲੀ ਵਾਰੀ ਵਧੀਆ ਆਏ।
ਆਹ ਦੇਖ, ਇਹਨਾਂ ਦੀ ਫੋਟੋ ਖਿੱਚੀ।
ਆ ਖਿੱਚ ਕਾਕਾ ਨਾਮ।
ਆ ਭੱਲਾ ਸਾਈਕਲ ਦੀ ਖਿੱਚੀ, ਉਹ ਰਾਮ ਬੁੱਕ ਡਿਪੂ ਦੀ ਖਿੱਚੀ, ਉਹ ਸ਼ਾਂਤ ਤਰਾਮ ਮੈਡੀਕਲ ਦੀ ਖਿੱਚ ਲਈ।
ਉਹ ਖਿੱਚੀ, ਸਾਰੀਆਂ।
ਇਹ ਸਾਰਿਆਂ ਨੂੰ ਹੋਣੇ ਚਾਹੀਦੇ ਨੇ ਫੋਟੋ ਨਾਲ ਹੀ।
ਕੋਈ ਗੱਲ ਨਹੀਂ।
ਉਹ ਜਿਹੜੇ ਨਾਲ ਇਹ ਨਾ ਉਹ ਇੱਕ ਰਹਿ ਜੇ ਨਾਲੇ ਇੱਧਰ ਆ, ਕਹਿੰਦੇ ਇਲੈਕਸ਼ਨ ਲੜਨਾ ਆ, ਦੁਬਾਰਾ ਖਿੱਚੀ, ਦੁਬਾਰਾ ਖਿੱਚੀ, ਇਲੈਕਸ਼ਨ ਲੜਨਾ ਇਹ ਲਾਉਣੀ ਆ। ਇੱਧਰ ਆ ਯਾਰ, ਕੋਰਟ ਕਚਹਿਰੀ ਗਿਣੀਆਂ ਗਿਣਾਈਆਂ ਵੋਟਾਂ।
ਹਾਂਜੀ, ਸਾਹਮਣੇ।